ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਮਨ ਵੀਰੇ ਵੀਡੀਓ ਬਣਵਾਈ ਜਾਂਦੇ ਆ ਬਾਈ ਫੇਰ ਕਰ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰੋਮੀ ਕੋਲੋਂ ਪਿੰਡ ਮਹਿਰਾਜ ਤੋਂ ਕਰਾਂਗੇ ਜੀ ਕਵਰ। ਬੈੜਾਂ ਦਿਖਾਵਾਂ ਤੁਹਾਨੂੰ ਚਾਰ, ਦੋ ਸੂਈਆਂ ਸਮਾਈਆਂ, ਦੋ ਦਿਖਾ ਦਿਆਂਗੇ ਜੀ ਗੱਬਣਾ। ਗੱਲਬਾਤ ਸਾਰੀ ਕਰਾਂਗੇ, ਸਾਰੀ ਜਾਣਕਾਰੀ ਲੈ ਕੇ ਸੌਦਾ ਤੁਸੀਂ ਫੇਰ ਕਰਨਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਢਿੱਲੋਂ ਸਾਹਿਬ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਆਪਣਾ ਜੀ?
ਪਿੰਡ ਵੀਰੇ ਮਹਾਰਾਜ ਆ ਤੇ ਜ਼ਿਲ੍ਹਾ ਬਠਿੰਡਾ ਵੀਰੇ, ਤਹਿਸੀਲ ਰਾਮਪੁਰਾ ਫੂਲ ਤੇ ਜਿਹੜਾ ਮਹਾਰਾਜ ਤੋਂ ਅੰਮ੍ਰਿਤਸਰ ਨੂੰ ਸੜਕ ਬਣੀ ਵੀ ਆ, ਉਹ ਤੇ ਇੱਕ ਕਿਲੋਮੀਟਰ ਅੱਗੇ ਜਾ ਕੇ ਸੱਜੇ ਹੱਥ ਆਪਣਾ ਘਰ ਆ,
ਹੂੰ ਤਹਿਸੀਲ ਰਾਮਪੁਰਾ ਫੁੱਲ ਐਡਰੈਸ। ਹੂੰ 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 ਓਕੇ। ਰੋਮੀ ਦਾ ਘਰ ਪੁੱਛ ਲਿਓ ਜਿੱਥੋਂ ਮਰਜੀ।
ਜਿੱਥੋਂ ਮਰਜੀ।
ਤੇ ਕਿੰਨੇ ਨਾਗ ਅੱਜ ਵਿਕਾਊ ਫਿਰ?
ਨਾਲ ਤਾਂ ਬਾਈ ਬਾਬੇ ਦੀ ਕਿਰਪਾ ਹਰ ਵਕਤ ਹੀ ਪੰਦਰਾਂ ਹੁੰਦੇ ਇੱਥੇ, ਬਾਰਾਂ ਪੰਦਰਾਂ।
ਪੰਦਰਾਂ ਹੈਗੇ ਹਨਾ।
ਹਾਂ,
ਤੇ ਅੱਜ ਫਿਰ ਕੈਮਰੇ ਦੀ ਨਜ਼ਰ ਚ ਕਿੰਨੇ ਕਰ?
ਚਾਰ ਹੀ ਕਰਨੇ ਆ, ਚਾਰ ਹੀ ਟੌਪ ਦੇ ਨਗੀਨੇ ਕਰਨੇ ਆ ਬਾਈ।
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈਠ ਦੇਖੀ ਨਹਿਰ ਸ਼ਹਿਰ ਚ ਬਾਈ,
ਐਰ ਸ਼ਹਿਰ ਹਰੇਕ ਕਹਿੰਦਾ ਐਰ ਸ਼ਹਿਰ ਪਿਓਰ ਐਰ ਸ਼ਹਿਰ ਆ, ਮਗਰ ਪਿਓਰ ਐਚ ਐਫ ਵੱਛੀ ਆ।
ਐਚ ਐਫ ਜਮਾ ਕਾਨ ਨਹੀਂ ਹਨਾ ਇੱਕ ਵੀ ਬਾਹਰ, ਪਿਓਰ ਐਚ ਐਫ ਬੱਚੀ ਆ ਗਈ ਮਗਰ।
ਹਾਂ,
ਤੇ ਕਦੋਂ ਸੂਈ ਹੈ ਰੋਮੀ ਇਹ?
ਕੋਈ ਵੀ ਇਹ ਬਾਈ ਸੂਈ ਆ, ਹਫਤੇ ਦੀ ਸੂਈ ਆ, ਦੁੱਧ ਪੰਦਰਾਂ ਕਿਲੋ ਰੈਡੀ ਆ, ਅਠਾਰਾਂ ਵੀਹ ਸਰੀਗਾ।
ਅਠਾਰਾਂ ਵੀਹ ਸੇਰੀ। ਓਕੇ ਜੀ, ਤੋਰੋ ਜੀ ਇਹਨੂੰ, ਤੋਰਾ ਤਾਰਾ ਤੁਹਾਨੂੰ ਕਰਾਵਾਂਗੇ ਚੈੱਕ, ਰੇਟ ਪੁੱਛ ਕੇ ਦੱਸਾਂਗੇ।
ਤੋਰੋ ਭੁੱਪੇ
ਧਾਰਾਂ ਧੁਰਾਂ ਦੀ ਜਮਾ ਓਕੇ ਆ ਤੇ ਮਗਰ ਬੱਚੀ ਚੰਗੀ ਆ ਗਈ, ਕੁਆਲਿਟੀ ਚੰਗੀ ਆ, ਚਾਰ ਸਪੇਰੇ ਦੀ ਚੰਗੀ ਆ।
ਤੋਰਾਂ ਦੂਰਾਂ
ਫੁੱਲ ਜਾਣਕਾਰੀ ਲੈ ਕੇ ਤੁਸੀਂ ਸੌਦਾ ਕਰ ਲੈਣਾ ਜੀ। ਲਿਓ ਵੀਰੇ।
ਬੱਚੇ ਕਰੀ।
ਤੇ ਬੱਚੀ ਬਹੁਤ ਪਿਆਰੀ ਹੈ ਨਾ ਰੋਮੀ, ਮਗਰ
ਮਗਰ ਬੱਛੀ ਦੇ ਮਗਰਾ ਦੋ ਮੜੇ ਨਜ਼ਰ।
ਮਰਾਵਾਂਗੇ ਜੀ। ਆਹ ਦੇਖੋ, ਇੱਥੋਂ ਕਰੋ ਚੈੱਕ ਇਹਨੂੰ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਵੈੜ ਹੈਗੀ ਤੇ ਕੱਟ ਵਾਲਾ ਫਾੜੀ ਵਾਲਾ ਆਰਡਰ ਹੈਗਾ। ਤੇ ਬਾਕੀ ਦੀ ਗੱਲ ਯਾਰ ਦੁੱਧ ਵੀ ਰੈਡੀ ਹੈਗਾ, ਕੋਈ ਉਵੇਂ ਨਹੀਂ ਦੇ ਦੂਗੀ। ਮੋੜ ਲਿਓ ਜੀ।
ਬਾਕੀ ਢਿੱਲੋਂ ਯਾਰ ਕੋਈ ਵੀ ਬਾਈ ਐ ਕਹਿੰਦੇ ਆਪਾਂ ਚੌਦਾਂ ਪੰਦਰਾਂ ਕਿਲੋ ਦੁੱਧ ਰੈਡੀ ਐ, ਕੰਡਾ ਕੰਡਾ ਅਗਲਾ ਆਪਦਾ ਲੈ ਆਵੇ, ਤੋਲ ਕੇ ਦੇ ਦਾਂਗੇ।
ਬਾਕੀ ਦੀ ਗੱਲ ਯਾਰ ਸਾਈਜ਼ ਬਹੁਤ ਆ ਹਨਾ।
ਸਾਇਜ਼ ਉਹ ਤਾਂ ਵੀਹ ਸੇਰ ਦੇਣਾ ਕੋਈ ਵੱਡੀ ਗੱਲ ਨਹੀਂ, ਥੋੜੀ ਜਿਹੀ ਨਾ ਕਮਜ਼ੋਰ ਘਰੋਂ ਆਈ ਆ।
ਓਕੇ ਜੀ। ਬਾਕੀ ਦੀ ਗੱਲ ਯਾਰ ਥਣ ਲੇਵੇ ਦੀ ਫਿਟਿੰਗ ਫੁਟਿੰਗ ਵਾਲਾ ਲੇਵਾ ਤੇ ਮਗਰ ਆ ਗਈ ਬੱਚੀ। ਆਹ ਦੇਖੋ, ਇੱਥੋਂ ਕਰੋ ਚੈੱਕ। ਆਹ ਦੇਖੋ ਜੀ, ਚੋਣ ਜਵਾ ਦੇਖੋ ਨਾ, ਥੱਲੇ ਤਾਂ ਨਲਕਾ ਹੀ ਆ ਹਨਾ।
ਇੱਕ ਨੰਬਰ ਤੇ ਬਈ ਚੋਣ ਚਾਣ,
ਉਹ ਮੈਂ ਯਾਰ ਦੋ ਸਾਲ ਦਾ ਜਵਾਕ ਚੋਲੇ
ਓਕੇ ਬਸ ਜੀ, ਬਸ ਬਸ ਓਕੇ ਆ ਜਮਾ ਥੱਲੇ ਤਾਂ ਹਨਾ।
ਇੰਨਾ ਚੰਗਾ ਚੋਣ ਲੱਗਿਆ।
ਤੇ ਬਾਕੀ ਥਣ ਹੱਥੀ ਚਵਾਈ ਮੁੱਠੀ ਵਾਲਾ। ਤੇ ਬੱਚੀ ਦਿਖਾਈ ਗਿਆ ਇੱਕ ਵਾਰੀ ਫੇਰ ਯਾਰ।
ਮੜੀ ਬੱਛੀ ਦੀਆਂ ਨਾਸਾਂ ਦਿਖਾ ਬਾਈ।
ਆਹ ਦੇਖੋ ਜੀ ਬੱਚੀ, ਇੱਥੋਂ ਕਰੋ ਚੈੱਕ, ਪੈਂਕ ਨੋਜ ਆ ਗਈ ਹਨਾ। ਤੇ ਕੰਨ
ਹਾਂ, ਮੜੀ ਦਿਖਾਈ ਉਹ ਚੱਕੀ, ਮੜੀ ਚੱਕੀ।
ਲਓ ਜੀ।
ਆਹ ਦੇਖੋ ਜੀ, ਓਕੇ ਆ ਜਮਾ, ਜਿਵੇਂ ਨੀਲੀ ਰਾਵੀ ਦੇ ਟੇਢਾ ਕੱਟ ਹੁੰਦਾ ਉਵੇਂ ਹੀ ਆ ਹਨਾ। ਤੇ ਬਾਈ ਰੇਟ ਦੱਸੀ ਜਾਇਜ਼ ਜਾਇਜ਼ ਬਸ।
ਹਾਂ ਬਾਈ, ਬਾ ਮੁੱਲ ਇੱਕ ਦਸ ਪੰਜ ਦੀ ਲੋਕਾਂ ਵਾਂਗੂ ਕਰਨਾ, ਬਾ ਹਜ਼ਾਰ ਛੱਡਾਂਗੇ, ਅੱਸੀ ਹਜ਼ਾਰ ਦਾ ਸੌਦਾ।
ਠੀਕ ਹੈ ਜੀ, ਓਕੇ ਜੀ, ਜਾਇਜ਼
ਦਸ ਇੱਕ ਦਸ ਦੇ ਤੂੰ ਇੰਨੀਆਂ ਵੀਡੀਓ ਪਾਉਣਾ, ਰੇਟ ਹੈ ਬਾਜੋ
ਰੇਟ ਜਮਾ ਜਾਇਜ਼ ਜਾਵੇ। ਤੇ ਅੱਗੇ ਵੀਰੇ ਐਚ ਐਫ ਆ ਗਈ।
ਬੰਨ ਦੇ ਬਾਈ, ਬੰਨ ਦੇ।
ਐਚ ਐਫ ਕਦੋਂ ਸੂਈ ਆ ਇਹ?
ਐਚ ਐਫ ਐਚ ਐਫ ਨੂੰ ਸੂਈ ਨੂੰ ਬਾਈ ਹੋ ਗਏ ਪੰਦਰਾਂ ਦਿਨ, ਦੁੱਧ ਪੱਚੀ ਕਿਲੋ ਆਪਾਂ ਕੰਡੇ ਨਾਮ ਅਗਲੇ ਨੂੰ ਤੋਲ ਕੇ ਦੇ ਦਾਂਗੇ।
ਹੂੰ ਮਗਰ ਕੀ ਆ ਗਿਆ ਜੀ?
ਮਗਰ ਬੱਚਾ ਬਾਈ।
ਮਗਰ ਬੱਚਾ, ਓਕੇ ਜੀ। ਤੇ ਬਾਕੀ ਦੀ ਕੱਦ ਬੈੱਡ ਵਾਲੀ ਵੈੜ ਆ ਗਈ ਨਾ, ਖੋਲੋ ਜੀ ਕਰਾ ਕੇ ਚੈੱਕ।
ਹਾਂ ਤੋਰੀ ਬਾਈ।
ਚੰਗੀ ਹੈ ਜੀ, ਵੱਡੇ ਸਾਈਜ਼ ਦੀ ਆ ਗਈ। ਬਾਕੀ ਦੀ ਗੱਲ ਦੁੱਧ ਰੈੜੀ ਵਾਲੀ ਕੋਈ ਦੇ ਦੂਗੀ ਨਹੀਂ, ਹਾਜ਼ਰ ਦੁੱਧ ਆ ਜੀ, ਤੇ ਮਿਣ ਕੇ ਤੁਸੀਂ ਲਿਜਾ ਸਕਦੇ ਆ ਬਾਈ ਦਾ ਕਹਿਣਾ।
ਪੱਚੀ ਕਿਲੋ ਯਾਰ ਬਾਈ ਆਪਾਂ ਬੰਦਾ ਟਾਈਮ ਤੋਂ ਟਾਈਮ ਚੋਲੇ, ਆਉਣ ਜਾਣ ਦਾ ਖਰਚਾ ਆਪਣਾ ਪੰਜ ਹਜ਼ਾਰ ਅਗਲੇ ਨੂੰ ਨਾਮ ਆ ਜੇ ਬੰਦਾ ਸਾਢੇ ਚੌਵੀ ਵੀ ਤੋਲ ਜੇ ਆਪਣਾ।
ਹੂੰ ਪੱਚੀ ਕਿਲੋ ਦੁੱਧ ਹਾਜ਼ਰ ਆ।
ਹਾਂ ਉਹ ਪਾਣੀ ਨਹੀਂ ਪਿਆ, ਮੋਟਰ ਛੱਡਣ ਵਾਲੀ ਸੀ ਓਏ।
ਓਕੇ ਲਿਆਓ ਜੀ, ਆਹ ਦੇਖੋ ਇੱਥੋਂ ਕਰੋ ਚੈੱਕ, ਥਣ ਲੇਵੇ ਦੀ ਚੰਗੀ ਸਾਫ ਸੁਥਰੀ ਆ, ਮੋੜ ਲਿਓ ਜੀ, ਭਲਾ ਭੁਲਾ ਹਜੇ।
ਪੰਡ ਲੇਵੇ ਦੀ ਪਾਈ ਫਿਰਦੀ ਆ ਬਾਈ ਯਾਰ।
ਤੇ ਵੱਡੀ ਵੈੜ ਆ ਗਈ। ਸੂਆ ਬਾਈ ਤੀਜਾ ਇਹਦਾ?
ਸੂਆ ਇਹਦੇ ਨਾਲ ਤੀਜਾ ਬਾਈ
ਤੀਜਾ, ਓਕੇ ਜੀ। ਤੇ ਮਗਰ ਇਹਦੇ ਬੱਚਾ ਆ ਗਿਆ। ਟੀਕਾ ਇਹ ਵੀ ਕਿਸੇ ਨੇ ਬਹੁਤਾ ਹੀ ਚੰਗਾ ਭਰਾਇਆ ਸੀ ਹਨਾ।
ਮਗਰੋਂ। ਹਾਂ ਪਰ ਕੁਦਰਤ ਪ੍ਰਮਾਤਮਾ ਕਰਨਾ ਤਾਂ ਉਹਦੇ।
ਹੂੰ ਆ ਦੇਖੋ ਬੱਚਾ ਆਪਾਂ ਬੰਨਤਾ, ਉਸ ਗੱਲੋਂ ਬੇਫਿਕਰ ਰਹੋ, ਲੱਤ ਛਾੜ ਵਾਲੀ ਗਾਂ ਨਾ ਹੋਊ ਹਨਾ। ਮੈਂ ਕਹਿੰਦਾ ਯਾਰ ਰੋਗ ਰੋਗ ਦੀ ਧਾਰ ਆ ਨਾ, ਦੂਜਾ ਜੇ ਮਾਰ ਦੇ ਵੀਰੇ ਯਾਰ।
ਲੱਗਦਾ ਹੀ ਨਹੀਂ।
ਹੂੰ ਇੱਥੋਂ ਲਓ। ਹਾਂ ਬਈ ਰੋਮੀ, ਰੇਟ ਇਹਦਾ ਵੀ ਦੱਸ ਦੇ।
ਰੇਟ ਬਾਈ ਇਹਦਾ ਕੋਈ ਡੂਢ ਨਹੀਂ, ਕੋਈ ਚਾਲੀ ਨਹੀਂ, ਕੋਈ ਸਵਾ ਨਹੀਂ, ਕੋਈ ਵੀਹ ਨਹੀਂ ਬਾਈ।
ਹੂੰ
ਯੈਸ ਨੋ ਤੇ ਇੱਕ ਸੱਤ ਲੈਣੇ ਹੀ ਆ ਬਾਈ।
ਇੱਕ ਲੱਖ ਸੱਤ, ਪੱਚੀ ਕਿਲੋ ਦੁੱਧ ਮਿਣ ਕੇ ਲੈ ਜਾਓ।
ਪੱਚੀ ਕਿਲੋ ਅਗਲਾ ਕਹਿੰਦਾ ਧੋਖਾ ਧੜੀ ਜੇਰ ਦੀ ਸਾਰੇ ਕਾਸੇ ਦੀ, ਅਗਲਾ ਆਨਲਾਈਨ ਮੰਗਾ ਲੇ ਬਾਈ, ਆਪਣੀ ਫੁੱਲ ਲੋਡ ਹੋਊ।
ਹੂੰ ਤੇ ਅੱਗੇ ਵੀਰੇ ਆ ਗਈ
ਗਾਂ ਲਿਆ ਹੋ ਕੇ ਪੱਪੇ।
ਐਚ ਐਫ ਹੀ ਇਹ ਆ ਗਈ ਹਨਾ, ਥੋੜੀ ਕ੍ਰਾਸ ਐਚ ਐਫ ਆ ਗਈ। ਤੇ ਥਣ ਲੇਵੇ ਚੰਗੀ ਸਾਹਿਬ।
ਹਾਂ
ਕਿੰਨੇ ਦਿਨ ਬਾਕੀ ਆ ਇਹਦੇ ਰੋਮੀ?
ਇਹਦੇ ਵੀ ਇਹ ਲੈ ਜੂ ਦੋ ਚਾਰ ਦਿਨ। ਗਾਂ ਖੋਲ ਦੇਣਾ ਪੋਪੇ ਨੂੰ ਪੁੱਪੇ।
ਗਾਂ ਖੋਲੋ ਜੀ ਇਹਨੂੰ, ਬਾਹਰ ਲਿਆਓ ਖੋਲ ਕੇ। ਚੰਗੀ ਹੈ ਜੀ ਥਣ ਲੇਵੇ ਦੀ ਪੂਰੀ। ਆਹ ਦੇਖੋ ਇੱਥੋਂ ਚੈੱਕ ਕਰੋ, ਮੈਂ ਕਹਿੰਦਾ ਡੱਬ ਪ੍ਰਿੰਟ ਬਹੁਤੇ ਚੰਗੇ ਆ ਹਨਾ ਰੋਮੀ।
ਹਾਂ ਬਾਈ
ਤੇ ਲੇਵੇ ਲੂਵੇ ਦੀ ਫਿਰ ਲਾ ਦੂ ਬਾਈ ਪੰਡ।
ਪੰਡ ਪੰਡ ਬਾਈ ਦੁੱਧ ਸਤਾਈ ਅਠਾਈ ਕਿਲੋ ਬਾਈ ਦਿੱਤਾ ਵਾ, ਆਪਾਂ ਤੀਹ ਕਿਲੋ ਦੀ ਓਟ ਤੇ ਗਾਂ ਦੇ ਦਾਂਗੇ, ਜਿਹੜਾ ਮਰਜ਼ੀ ਵੀਰ ਭਾਈ ਆ ਕੇ ਲੈ ਜੇ।
ਇੱਥੋਂ ਕਰੋ ਚੈੱਕ। ਆਹ ਦੇਖੋ ਫੇਸ ਦੀ ਕੁਆਲਿਟੀ ਦੇਖੋ, ਇੱਕ ਨੰਬਰ ਆ ਹਨਾ, ਚੰਗੀ ਬਾਈ।
ਹਾਂ ਕੱਲੀ ਪੂਛ ਹੈ ਨਹੀਂ, ਰੱਬ ਨੇ ਪੂਛ ਕਟਾਤੀ ਇਹਦੀ।
ਓਕੇ ਜੀ।
ਕੋਈ ਅੰਗ ਦੇਖ ਕਹੇ ਜੇ ਲੱਗੇ ਆ।
ਬਾਕੀ ਐਚ ਐਫ ਆ ਗਈ ਪਿਓਰ।
ਬਾਹਰ ਹੀ ਬੰਨੇ ਨੂੰ ਤਗੜਾ ਦਵਾ ਕੇ ਬਾਹਰ ਹੀ ਬੰਨੇ।
ਆਹ ਦੇਖੋ ਜੀ, ਇੱਥੋਂ ਕਰੋ ਚੈੱਕ। ਤੇ ਰੋਮੀ ਕੀ ਰੇਟ ਆ ਗਿਆ ਬਾਈ ਫਿਰ ਇਹਦਾ?
ਇਹਦਾ ਰੇਟ ਯਾਰ ਜਿਹਦਾ ਪੂਛ ਹੁੰਦੀ ਤਾਂ ਇੱਕ ਦਸ ਕਰਨਾ ਸੀ, ਅੱਜ ਇਹਦਾ ਸਤੱਤਰ ਹਜ਼ਾਰ ਰੁਪਇਆ ਲਵਾਂਗੇ,
ਹੂੰ ਅੱਜ ਫਿਰ ਸਤੱਤਰ ਹਜ਼ਾਰ, ਓਕੇ ਜਮਾ ਜਾਇਜ਼ ਆ ਹਨਾ।
ਜਮਾ ਜਾਇਜ਼ ਨਹੀਂ ਐ ਰੇਟ ਨਹੀਂ। ਦੁੱਧ ਵੀ ਆਪਾਂ ਐ ਪੋਲੇ ਜਿਹੇ ਹੱਥ ਤੀਹ ਤੀਹ ਕਿਲੋ ਐ ਦੀ
ਤੇ ਅੱਗੇ ਵੀਰੇ ਬਲੈਕ ਜਰਸੀ ਆ ਗਈ ਹਨਾ, ਪਤਲੇ।
ਹੱਥ ਫੇਰ ਕਹਿੰਦੇ ਐਂ ਬਹਿ ਕੇ ਦਿਖਾਈ ਥਣਾ ਥੱਲੇ ਮੁੰਡਿਆ
ਆਹ ਦੇਖੋ ਜੀ, ਓਕੇ ਜਮਾ ਯਾਰ ਥੱਲੇ ਥੱਲੇ ਹਨਾ।
ਚੱਕ ਗਈ ਨਾ ਬੂਛ।
ਤੇ ਬਾਕੀ ਲੇਵਾ ਦਾ ਪੰਡ ਹੀ ਲਾ ਦੂ ਹਨਾ।
ਪੰਡ ਲਾ ਦੀ ਦੁੱਧ ਆਪਣੇ ਵੀਹ ਬਾਈ ਕਿਲੋ ਐ ਦੀ ਜਾਊ ਠੰਡਾ।
ਖੋਲ ਲਿਓ ਜੀ ਬਾਹਰ ਨੂੰ, ਇਹਨੂੰ ਵੀ ਤੋਰਾ ਕਰਾ ਕੇ ਜੇ। ਰੋਮੀ ਇਹਦਾ ਬਲੈਕ ਜਰਸੀ ਦਾ ਕੀ ਰੇਟ ਆ ਗਿਆ? ਤੇ ਅਗਲਾ ਕਹਿ ਜਾਂਦਾ ਪੰਜਾਬ ਵਾਲੀ ਜਰਸੀ ਆ ਹਨਾ ਜਮਾ, ਲਾਟ ਵਾਂਗੂ ਜਗਦੀ, ਸ਼ਾਈਨਿੰਗ ਫੁੱਲ, ਰੰਗ ਚੰਗਾ ਤੇ ਕੁਆਲਿਟੀ ਪੂਰੀ ਚੰਗੀ।
ਹਾਂ
ਬਾਈ ਕਿੰਨਾ ਕੁ ਦੁੱਧ ਕੱਢ ਦੂ ਰੋਮੀ?
ਯਾਰ ਅਗਲਾ ਕਹਿੰਦਾ ਵਪਾਰੀ ਵੀਹ ਬਾਈ ਤੋਂ ਟੁੱਟਣ ਨਹੀਂ ਦਿੰਦੇ, ਵੀਹ ਕਿਲੋ ਦੁੱਧ ਦੀ ਆਪਾਂ ਬਾਜੀ ਲਾ ਕੇ ਵੀ ਗਾਂ ਦੇ ਦਾਂਗੇ।
ਜਮਾ ਦੇ ਦੂ ਯਾਰ, ਇਹਨੇ ਨਾ ਦਿੱਤਾ ਦੇਣਾ ਕਿ ਨਹੀਂ। ਆਹ ਦੇਖੋ ਜੀ,
ਸਾਡੇ ਵਾਲੇ ਭਾ ਸਾਡੇ ਵਰਗੀਆਂ ਗਾਂਆਂ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਬਾਈ। ਢਿੱਲੋਂ ਐਵੇਂ ਰੋਮੀ ਨਹੀਂ ਬਣ ਗਿਆ
ਆਹ ਦੇਖੋ ਜੀ, ਲੈ ਚਲੋ।
ਢਿੱਲੋਂ ਸਾਹਿਬ, ਐਵੇਂ ਰੋਮੀ ਬਣ ਗਿਆ, ਲੋਕਾਂ ਨੂੰ ਗਾਂ ਨਹੀਂ ਕਿਸੇ ਦੇ ਹੁੰਦੀ। ਐਸ ਐਸ ਰੁੱਤ ਪੰਦਰਾਂ ਪੰਦਰਾਂ ਇਕੱਠੀਆਂ ਕਰ ਲਈਆਂ ਕਿਤੇ ਖਾਲਾ ਜੀ ਦਾ ਬੜਾ ਨਹੀਂ, ਚੰਗੀਆਂ ਹੁੰਦੀਆਂ ਫੇਰ ਹੁੰਦੀਆਂ ਇਹ।
ਹੂੰ ਨਹੀਂ ਚੰਗੀ ਬਲੈਕ ਜਰਸੀ ਹੈਗੀ। ਰੇਟ ਬਾਈ ਇਹਦਾ?
ਰੇਟ ਇਹਦਾ ਬਾਈ ਸਾਰਾ ਹੀ ਅੱਸੀ ਹਜ਼ਾਰ ਰੁਪਿਆ।
ਮਾਨ ਸਨਮਾਨ?
ਬਸ ਬਿਲਕੁਲ ਹੋਊਗਾ।
ਨੰਬਰ ਬੋਲੀ ਬਾਈ।
ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ।
ਪਿੰਡ ਮਹਿਰਾਜ ਆ ਜੀ ਤੇ ਜ਼ਿਲ੍ਹਾ।
ਹਾਂ, ਇੱਕ ਢਿੱਲੋਂ ਛੋਟੀ ਛੋਟੀ ਮੈਂ ਤੇਰੇ ਚੈਨਲ ਰਾਹੀਂ ਤਾਰੀਫ ਕਰਨੀ ਚਾਹੁੰਦਾ ਇੱਕ ਗੱਲ ਦੀ।
ਹੂੰ ਬੋਲੋ ਜੀ ਬੋਲੋ।
ਬਾਈ ਤੂੰ ਸਾਡੇ ਜਿੰਨਾ ਚਿਰ ਮਰਜ਼ੀ ਵੀਡੀਓ ਪਾ, ਪਰ ਸਾਡੇ ਥੱਲੇ ਨਾ ਤਾਂ ਕੋਈ ਰੇਟ ਦਾ ਕਮੈਂਟ ਆ ਬਈ ਕਿਸੇ ਵੀ ਬੰਦੇ ਨੂੰ, ਤੇ ਨਾ ਵੀਰੇ ਸਾਡੀ ਗਾਂ ਗਲਤੀ ਆ ਬਈ।
ਹੂੰ ਹੂੰ ਨਹੀਂ, ਗਲਤ ਨਹੀਂ ਦਿੱਤੀ ਤੁਸੀਂ ਕਿਤੇ।
ਤੇਰੇ ਚੈਨਲ ਤੇ ਸੌ ਵੀਡੀਓ ਪਾਈ ਆ, ਕੋਈ ਬਾਈ ਇੱਕ ਵਾਰੀ ਐਸ ਐਸ ਵੀਡੀਓ 'ਚ ਕਹਦੇ ਕਮੈਂਟ ਕਰਕੇ ਵੀ ਰੂਮੀ ਮੈਂ ਤੁਹਾਡੇ ਚੈਨਲ ਰਾਹੀਂ ਆਹ ਫਲਾਨੀ ਗਾਂ ਲਈ ਸੀ, ਮੇਰੇ ਨਾਲ ਆਹ ਉੱਨੀ ਇੱਕੀ ਨਿਕਲ ਗਈ, ਆਪਾਂ ਦੇਣਦਾਰ ਹੋਵਾਂਗੇ।
ਨਹੀਂ ਨਹੀਂ, ਸਹੀ ਗੱਲ। ਡੇਢ ਸਾਲ ਹੋ ਗਿਆ, ਸਹੀ ਆ, ਸਹੀ ਪਸ਼ੂ ਹੁੰਦਾ ਤੇਰਾ ਜਮਾ। ਤੇ ਨੰਬਰ ਬਾਈ ਦਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਸੌ ਚਾਰ।
ਹਾਂ।
ਨਾਗ ਸੀ ਭਰਾ ਕੋਲੇ ਚਾਰ, ਕੈਮਰੇ ਦੀ ਨਜ਼ਰ ਚਾਰ ਕਰਿਆ, ਕਾਫੀ ਹੋਰ ਵੀ ਖੜੇ ਆ, ਕਰਿਓ ਬਾਈ ਨਾਲ ਸੰਪਰਕ। ਪਿੰਡ ਮਹਿਰਾਜ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਤੇ ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ।